ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਪੰਜਾਬ ਦੇ ਕੁਝ ਵੱਡੀ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਮਾਨਵ ਸੇਵਾ ਸੰਕਲਪ ਦਿਵਸ ਮੌਕੇ ਕੀਤਾ ਭਾਈ ਕਨ੍ਹਈਆ ਜੀ ਨੂੰ ਕੋਟ-ਕੋਟ ਪ੍ਰਣਾਮ। ਸੋਸ਼ਲ ਮੀਡੀਆ ਪੋਸਟ ਰਾਹੀਂ ਲਿਖਿਆ ਕਿ ਉਹਨਾਂ ਵੱਲੋਂ ਕਾਇਮ ਕੀਤੀ ਗਈ ਮਿਸਾਲ ਰਹਿੰਦੀ ਦੁਨੀਆ ਤੱਕ ਸਾਡੇ ਦਿਲਾਂ ਦੇ ਵਿੱਚ ਜਿਉਂਦੀ ਰਹੇਗੀ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਕੁਝ ਲੋਕ ਉਹਨਾਂ ਤੇ ਲਗਾ ਰਹੇ ਨੇ ਮਾਈਨਿੰਗ ਕਰਵਾਉਣ ਦੇ ਇਲਜ਼ਾਮ, ਬਲਕਿ ਹਕੀਕਤ ਦੇ ਵਿੱਚ ਕਿਸਾਨ ਹੜ੍ਹਾਂ ਕਾਰਨ ਜਮ੍ਹਾਂ ਹੋਏ ਰੇਤ ਨੂੰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਕੀਮ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਕੱਢ ਕੇ ਆਪਣੇ ਨੁਕਸਾਨ ਦੀ ਕਰ ਰਹੇ ਨੇ ਭਰਪਾਈ।
ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਅਸੀਂ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਹ ਪਾਲਿਸੀ ਉਹਨਾਂ ਨੇ ਲਾਗੂ ਕੀਤੀ ਹੈ। ਇਸ ਕਰਕੇ ਜਿਹੜੇ ਕਿਸਾਨਾਂ ਦੀ ਇਹ ਮਤਲਬ ਪੈਲੀਆਂ ਦੇ ਵਿੱਚ ਰੇਤ ਆਈ ਹੈ, ਉਹ ਆਪਣੀ ਰੇਤ ਜਿਹੜੀ ਚੁੱਕਣਗੇ, ਵੇਚਣਗੇ ਆਰਾਮ ਨਾਲ। ਉਹਨਾਂ ਨੂੰ ਜੇ ਕੋਈ ਮੁਨਾਫਾ ਹੋ ਜਾਊਗਾ ਤਾਂ ਵਿਚਾਰਿਆਂ ਦਾ ਜਿਹੜਾ ਝੋਨੇ ਦਾ ਨੁਕਸਾਨ ਹੋਇਆ ਉਹਦੀ ਕੁਝ ਹੱਦ ਤੱਕ ਜਿਹੜੀ ਪੂਰਤੀ ਹੋ ਜਾਊਗੀ। ਮੈਂ ਇੱਕ ਵਾਰ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਕਿ ਕੋਈ ਤਮਾਸ਼ਬੀਨ ਲੋਕ ਜਿਹੜੇ ਆ, ਜਿਨ੍ਹਾਂ ਦਾ ਕੋਈ ਕੰਮ ਨਹੀਂ, ਨਾਨ ਸੀਰੀਅਸ ਲੋਕ ਨੇ, ਉਹਨਾਂ ਨੇ ਕੱਲ੍ਹ ਇੱਕ ਵੀਡੀਓ ਪਾਤੀ ਜੀ ਕਿ ਘੋਨੇਵਾਲ ਮਾਈਨਿੰਗ ਹੋ ਰਹੀ ਹੈ। ਸਰ, ਘੋਨੇਵਾਲ ਦੇ ਵਿੱਚ ਮਹਾਂਪੁਰਸ਼ ਸਾਡੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ, ਸੰਤ ਜਗਤਾਰ ਸਿੰਘ ਜੀ ਤਰਨ ਤਾਰਨ ਵਾਲੇ, ਬਹੁਤ ਵੱਡੀ ਲੈਵਲ ਤੇ ਦੋ ਬਹੁਤ ਵੱਡੇ ਜਿਹੜੇ ਪਏ ਆ, ਮਤਲਬ ਜਿੱਥੋਂ ਪਾੜ ਪਿਆ ਉਹਨਾਂ ਨੂੰ ਉਹ ਬੰਨ ਰਹੇ। ਉੱਥੇ ਬਹੁਤ ਸਾਰੇ ਟਿੱਪਰ ਵਿਚਾਰੇ ਮਿੱਟੀ ਲਿਆ ਰਹੇ ਲੋਕ, ਟਰਾਲੀਆਂ ਦੇ ਮਿੱਟੀ ਲਿਆ ਰਹੇ ਆ। ਉੱਥੇ ਵੀ ਇਹੀ ਸ਼ੁਰੂ ਕਰਾਈ ਸੀਗੀ। ਔਰ ਉੱਥੇ ਵੀ ਜੇ ਕਿ ਕਿਸਾਨ ਨੇ ਰੇਤ ਵੇਚੀ ਹੈ ਤਾਂ ਕਾਹਦੀ ਮਾਈਨਿੰਗ ਆ? ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਪਤਾ ਨਹੀਂ ਕਿੱਦਾਂ ਦੇ ਲੋਕ ਨੇ।
ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਫਾਜ਼ਿਲਕਾ ਦੇ ਪਿੰਡ ਝੰਗੜ ਭੈਣੀ ਵਿਖੇ ਪਹੁੰਚ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਸੁਣੀਆਂ ਮੁਸ਼ਕਲਾਂ, ਨਾਲ ਹੀ ਅਧਿਕਾਰੀਆਂ ਨੂੰ ਫੋਨ ਕਰਕੇ ਦਿੱਤੀ ਮੁਸ਼ਕਲਾਂ ਦਾ ਹੱਲ ਕਰਨ ਦੀ ਹਦਾਇਤ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਆਪਣੇ ਹਲਕੇ ਸੁਨਾਮ ਦੇ ਪਿੰਡ ਚੌਵਾਸ ਦੇ ਸਰਕਾਰੀ ਸਕੂਲ ਵਿਖੇ ਕਲਾਸਰੂਮ ਦਾ ਕੀਤਾ ਉਦਘਾਟਨ, ਵਿਦਿਆਰਥੀਆਂ ਨਾਲ ਵੀ ਕੀਤੀ ਗੱਲਬਾਤ ਤੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਇਲਾਕੇ ਵਿੱਚ ਦੁਨੀਆ ਪੱਧਰ ਦੀ ਪੜ੍ਹਾਈ ਦੀ ਸਹੂਲਤ ਦੇਣ ਦੇ ਵਿੱਚ ਮਿਲੀ ਹੈ ਕਾਮਯਾਬੀ।
62.5 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਨਵੇਂ ਕਲਾਸਰੂਮਸ ਬਣਨੇ ਸੀਗੇ, ਉਹਨਾਂ ਦੇ ਵਿੱਚ ਇੰਟਰੈਕਟਿਵ ਸੈਸ਼ਨਸ ਜੋ ਲੱਗਣੇ ਸੀਗੇ, ਸਕਰੀਨਸ ਲੱਗਣੀਆਂ ਸੀਗੀਆਂ, ਔਰ ਇਹੋ ਜਿਹਾ ਇਹਨਾਂ ਇਕਵਿਪਮੈਂਟ ਦਿੱਤਾ ਗਿਆ ਇਹਨਾਂ ਰੂਮਸ ਦੇ ਵਿੱਚ ਕਿ ਜਿਹਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਜਿਸ ਲੈਵਲ ਦੀ ਪੜ੍ਹਾਈ ਹੁੰਦੀ ਹੈ ਉਹ ਅੱਜ ਆਪਾਂ ਜਖੇਪਲ ਦੇ ਵਿੱਚ ਦੇਣ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਲਈ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਇਸ ਤੋਂ ਇਲਾਵਾ ਚਾਹੇ ਸ਼ੈੱਡ ਦੀ ਗੱਲ ਹੈ, ਆ ਟਾਈਲਾਂ ਲੱਗ ਰਹੀਆਂ ਨੇ, ਬਰਾਂਡਾ ਪੈ ਰਿਹਾ ਹੈ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਔਰ ਜਦੋਂ ਦੀ ਇਹ ਤੁਹਾਡੀ ਆਪਣੀ ਉਸ ਦਾ ਪ੍ਰਤੱਖ ਪ੍ਰਮਾਣ ਨੇ ਜਿਹੜੇ ਰਿਜ਼ਲਟ ਨੇ ਜਿਹੜੇ ਉਹ ਦੇਖਣੇ ਸ਼ੁਰੂ ਹੋਏ ਨੇ, ਜਦ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ, ਟੀਚਰਸ ਬਾਹਰਲੇ ਮੁਲਕਾਂ ਤੱਕ ਟ੍ਰੇਨਿੰਗ ਹੈ ਜਿਹੜੀ ਉਹ ਲੈਣ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਕੋਈ ਅਹਿਸਾਨ ਨਹੀਂ, ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸੇ ਜ਼ਿੰਮੇਵਾਰੀ ਨੂੰ ਨਿਭਾਉਣਾ ਜਿਹੜਾ ਉਹ ਲੱਗੇ ਹੋਏ ਆ। ਮੈਂ ਤਾਂ ਆਮ ਨਿੱਜੀ ਤੌਰ ਤੇ ਸਿੱਖਿਆ ਦੇ ਲਈ ਬਹੁਤ ਵਚਨਬੱਧ ਹਾਂ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕਦੇ ਵੀ ਕਿਸੇ ਪ੍ਰਿੰਸੀਪਲ ਜਾਂ ਟੀਚਰ ਜਾਂ ਸਟਾਫ ਮੈਂਬਰ ਜਾਂ ਪਿੰਡ ਵਾਲਿਆਂ ਤੋਂ ਤਾਂ ਕੀ, ਜੇ ਕਿਸੇ ਬੱਚੇ ਦੇ ਪੇਰੈਂਟ ਦੇ ਜ਼ਰੀਏ ਵੀ ਕੋਈ ਸੁਨੇਹਾ ਪਹੁੰਚਦਾ ਹੈ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਪੂਰਾ ਕੀਤਾ ਜਾਵੇ।
ਸਾਬਕਾ ਕੈਬਨਿਟ ਮੰਤਰੀ ਤੇ ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਅਦਾਲਤ ਤੋਂ ਨਹੀਂ ਮਿਲੀ ਕੋਈ ਰਾਹਤ। 4 ਅਕਤੂਬਰ ਤੱਕ ਵਧੀ ਮਜੀਠੀਆ ਦੀ ਨਿਆਂਇਕ ਹਿਰਾਸਤ। ਵੀਡੀਓ ਕਾਨਫਰੰਸਿੰਗ ਜ਼ਰੀਏ ਹੋਈ ਬਿਕਰਮ ਮਜੀਠੀਆ ਦੀ ਪੇਸ਼ੀ। ਮਾਧੋਪੁਰ ਹੈੱਡਵਰਕਸ ਕਾਰਨ ਆਏ ਹੜ੍ਹਾਂ ਦੇ ਜ਼ਿੰਮੇਵਾਰਾਂ ਤੇ ਪੰਜਾਬ ਸਰਕਾਰ ਨੇ ਕੀਤੀ ਵੱਡੀ ਕਾਰਵਾਈ। ਐਕਸੀਅਨ ਸਮੇਤ 3 ਅਧਿਕਾਰੀ ਕੀਤੇ ਗਏ ਸਸਪੈਂਡ। ਉਪ ਮੰਡਲ ਅਫਸਰ ਸਮੇਤ ਜੇਈ ਨੂੰ ਵੀ ਕੀਤਾ ਗਿਆ ਸਸਪੈਂਡ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਕਰਨ ਵਾਲੇ 3 ਮੁਲਜ਼ਮਾਂ ਨੂੰ ਕੀਤਾ ਕਾਬੂ। ਗੁਪਤ ਸੂਚਨਾ ਦੇ ਆਧਾਰ ਤੇ ਬਰਾਮਦ ਕੀਤੀ ਗਈ ਹਥਿਆਰਾਂ ਤੇ ਗੋਲਾ ਬਾਰੂਦ ਦੀ ਖੇਪ ਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਕੀਤੀ ਸ਼ੁਰੂ। ਜ਼ਿਲ੍ਹਾ ਮੋਗਾ ਦੇ ਇੱਕ ਪਿੰਡ ਦੇ ਵਿੱਚ ਦੋ ਨੌਜਵਾਨਾਂ ਨਾਲ ਵਿਆਹ ਸਮਾਗਮ ਦੇ ਵਿੱਚ ਗਈ ਲੜਕੀ ਜ਼ਖਮੀ ਹਾਲਤ ਦੇ ਵਿੱਚ ਮਿਲੀ ਨਹਿਰ ਦੇ ਕਿਨਾਰੇ। ਪਰਿਵਾਰ ਦੇ ਮੁਤਾਬਿਕ ਲੜਕੀ ਨੂੰ ਕੀਤਾ ਗਿਆ ਸੀ ਅਗਵਾ ਤੇ ਲੜਕੀ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਭਰਤੀ ਤੇ ਪੁਲਿਸ ਕਰ ਰਹੀ ਸ਼ੱਕੀ ਨੌਜਵਾਨਾਂ ਦੀ ਭਾਲ।
ਅਸੀਂ ਜਿਹੜੀ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਇਹ ਕੁੜੀ ਹੈ ਜਿਹੜੇ ਸੱਟਾਂ ਲੱਗਣ ਕਰਕੇ ਜਿਹੜੀ ਸਿਵਲ ਹਸਪਤਾਲ ਮੋਗੇ ਦਾਖਲ ਹੈ। ਅਸੀਂ ਜੋ ਵੀ ਇਹਦੇ ਫਾਦਰ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਕੀ ਹੋਇਆ ਕੀ ਸੀਗਾ ਜੀ? ਕੋਈ ਲੈ ਕੇ ਗਿਆ ਸੀਗਾ ਦੱਸ ਰਹੇ ਨੂੰ?
ਹਾਂਜੀ।
ਕੋਈ ਲੈ ਕੇ ਗਏ ਸੀ ਲੜਕੇ ਨੂੰ ਦੱਸ ਰਹੇ ਆ?
ਹਾਂ, ਇਹ ਦੱਸ ਰਹੇ ਨੇ, ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਉਹ ਤੋਂ ਬਾਅਦ ਚ ਦੱਸਾਂਗੇ ਜੋ ਵੀ ਹੈਗਾ। ਪਹਿਲਾਂ ਪਹਿਲ ਤੌਰ 'ਤੇ ਜਿਹੜਾ ਇਹ ਸੱਟਾਂ ਲੱਗਣ ਕਰਕੇ ਇੱਥੇ ਦਾਖਲ ਆ, ਉਹਦਾ ਜੋ ਵੀ ਬਿਆਨ ਹੋਊਗਾ ਇਹਦੇ ਫਾਦਰ ਸਾਹਿਬ। ਇਹ ਨਾਬਾਲਗ ਕੁੜੀ ਹੈ, ਕਰੀਬ 17 ਕੁ ਸਾਲ ਦੀ ਹੈ, ਤੇ ਇਹਦੇ ਫਾਦਰ ਦੇ ਬਿਆਨ 'ਤੇ ਜੋ ਵੀ ਬਿਆਨ ਲਿਖਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਗੁਰਦਾਸਪੁਰ ਦੇ ਪਿੰਡ ਨੰਗਲ ਝੌਰ ਵਿਖੇ ਦੋ ਨੌਜਵਾਨਾਂ ਦੀ ਸਪਰੇਅ ਕਰਦੇ ਸਮੇਂ ਹੋਈ ਕਰੰਟ ਲੱਗਣ ਕਾਰਨ ਮੌਤ। ਜਾਣਕਾਰੀ ਮਿਲੀ ਹੈ ਕਿ ਖੇਤ ਵਿੱਚ ਡਿੱਗਿਆ ਹੋਇਆ ਸੀ ਬਿਜਲੀ ਦਾ ਖੰਭਾ। ਜਲੰਧਰ ਦੇ ਪਿੰਡ ਕਪੂਰ ਦੇ ਕਠਾਰ ਚੌਂਕ ਨੇੜੇ ਇੱਕ ਬਜ਼ੁਰਗ ਵਿਅਕਤੀ ਨਾਲ ਸਾਬਕਾ ਪੁਲਿਸ ਅਧਿਕਾਰੀ ਨੇ ਕੀਤੀ ਕੁੱਟਮਾਰ। ਬਜ਼ੁਰਗ ਦੇ ਮੁਤਾਬਿਕ ਉਸਨੇ ਸਕੂਟੀ ਤੇ ਆ ਰਹੇ ਸਾਬਕਾ ਪੁਲਿਸ ਅਧਿਕਾਰੀ ਤੋਂ ਮੰਗੀ ਸੀ ਲਿਫਟ ਤੇ ਉਸਨੇ ਧੱਕਾ ਦੇ ਕੇ ਉਸ ਨੂੰ ਪਹਿਲਾਂ ਹੇਠਾਂ ਸੁੱਟਿਆ ਤੇ ਪੱਗ ਉਤਾਰ ਕੇ ਕੀਤੀ ਕੁੱਟਮਾਰ ਤੇ ਮੌਕੇ ਤੋਂ ਹੋਇਆ ਫਰਾਰ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।